ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਨੂੰ ਲੈ ਕੇ ਬੜੀਆਂ ਚਰਚਾਵਾਂ ਹੁੰਦੀਆਂ ਸੀ ਤੇ ਆਏ ਦਿਨ ਕਿਤੇ ਨਾ ਕਿਤੇ ਗੈਂਗਵਾਰ ਹੋ ਜਾਂਦੀ ਹੈ ਤੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਆ ਪੰਜਾਬ ਪੁਲਿਸ ਨੂੰ, ਜਦ ਕਿ ਕਿਹਾ ਜਾ ਰਿਹਾ ਕਿ ਕਿਤੇ ਕੋਈ ਗੈਂਗਵਾਰ ਨਹੀਂ ਹੋਣੀ ਚਾਹੀਦੀ, ਕਿਤੇ ਲੁੱਟ ਖੋਹ ਨਹੀਂ ਹੋਣੀ ਚਾਹੀਦੀ ਤੇ ਪੰਜਾਬੀਆਂ ਨੂੰ ਸੁਰੱਖਿਅਤ ਮਹਿਸੂਸ ਕਰਵਾਇਆ ਜਾਵੇ, ਜੋ ਪੰਜਾਬ ਸਰਕਾਰ ਦੀ ਡਿਊਟੀ ਹੈ। ਪੰਜਾਬ ਸਰਕਾਰ ਨੂੰ ਵੱਡਾ ਫਤਵਾ ਦਿੱਤਾ ਪੰਜਾਬੀ ਲੋਕਾਂ ਨੇ। ਜੋ ਪੰਜਾਬ ਸਰਕਾਰ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਤੇ ਉਸ ਦੇ ਲਈ ਵੱਧ ਚੜ੍ਹ ਕੇ ਲੋਕਾਂ ਵੱਲੋਂ ਵੋਟਾਂ ਪਾਈਆਂ ਗਈਆਂ, ਤਾਂ ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਲੋਕਾਂ ਲਈ ਸੁਰੱਖਿਅਤ ਕਰਨ ਦੇ ਲਈ ਜੋ ਪੰਜਾਬ ਪੁਲਿਸ ਨੂੰ ਹਦਾਇਤਾਂ ਕੀਤੀਆਂ ਹੋਈਆਂ ਨੇ, ਤਾਂ ਸੁਰੱਖਿਅਤ ਕਰਨ ਦੇ ਲਈ ਪੰਜਾਬ ਦੇ ਵਿੱਚ ਆ ਜਿਹੜੇ ਕਾਫੀ ਸਾਰੇ ਇਨਕਾਊਂਟਰ ਹੁੰਦੇ ਆ, ਜੋ ਪਿਛਲੇ ਦਿਨੀ ਇਨਕਾਊਂਟਰ ਹੋਏ ਆ, ਕਿਸੇ ਦਾ ਕਿਸੇ ਗੈਂਗ ਨਾਲ ਸੰਬੰਧਿਤ ਹੋਣ ਕਰਕੇ ਇਨਕਾਊਂਟਰ ਹੋ ਜਾਂਦਾ, ਕੋਈ ਲੁੱਟ ਨੂੰ ਲੈ ਕੇ ਇਨਕਾਊਂਟਰ ਹੁੰਦਾ। ਤਾਂ ਗੱਲਬਾਤ ਕਰਦੇ ਹਾਂ ਆਪਾਂ ਕਿ ਇਨਕਾਊਂਟਰਾਂ ਨਾਲ ਕੀ ਪੰਜਾਬ ਦੇ ਵਿੱਚ ਆ ਜਿਹੜੀ ਗੈਂਗਵਾਰ, ਲੁੱਟ ਖੋਹ ਬੰਦ ਹੋ ਜਾਵੇਗੀ? ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਇੱਕ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ, ਕੋਈ ਗੈਂਗਵਾਰ ਕਰਦਾ, ਲੁੱਟ ਖੋਹ ਕਰਦਾ ਤੇ ਕਿਸੇ ਵੱਡੀ ਗੈਂਗ ਨਾਲ ਸੰਬੰਧਿਤ ਹੈ ਤਾਂ ਕਾਫੀ ਆਪਾਂ ਦੇਖਿਆ ਕਿ ਇਨਕਾਊਂਟਰ ਹੋਏ ਨੇ।
ਜੀ,
ਇਨਕਾਊਂਟਰ ਹੋਣ ਦੇ ਨਾਲ ਕਿ ਪੰਜਾਬ ਦੇ ਵਿੱਚ ਗੈਂਗਵਾਰ ਰੁਕ ਸਕਦੀ ਹੈ, ਨਸ਼ਾ ਮੁਕਤੀ ਹੋ ਸਕਦੀ ਹੈ, ਤਾਂ ਗੱਲ ਕਰੀਏ ਜਿਹੜੀਆਂ ਲੁੱਟਾਂ ਖੋਹਾਂ ਨੇ ਉਹ ਬੰਦ ਹੋ ਸਕਦੀਆਂ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਕੁਲਦੀਪ ਜੀ, ਕੋਈ ਵੀ ਚੀਜ਼ ਕਦੇ ਦਬਾਅ ਦੇ ਤਹਿਤ, ਗੋਲੀ ਦੇ ਤਹਿਤ, ਮਾਰ ਮੁਕਾਉਣ ਦੇ ਤਹਿਤ ਕੋਈ ਗੱਲ ਨਹੀਂ ਰੁਕਦੀ ਹੁੰਦੀ। ਇਹ ਪਿਛਲਾ ਇਤਿਹਾਸ ਦੱਸਦਾ। ਜੇ ਮਾਰ ਮੁਕਾਇਆ ਹੋਏ ਕੋਈ ਲਹਿਰ ਰੁਕਦੀ ਹੁੰਦੀ ਤਾਂ ਜੱਲਿਆਂ ਵਾਲਾ ਬਾਗ ਨਾਲੋਂ ਵੱਡਾ ਕਾਂਡ ਨਹੀਂ ਕੋਈ ਕਰ ਸਕਦਾ। ਇੱਥੇ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਆਪਾਂ ਤਾਂ ਸੁਣਿਆ, ਛੋਟੀ ਉਮਰ ਦੇ ਆ, ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਭੁੰਨੇ ਸੀ ਵੀ ਲੋਕ ਮੁੜ ਕੇ ਇਸ ਰਾਹ ਨਾ ਪੈਣ। ਕੀ ਉਹ ਲਹਿਰ ਰੁਕੀ? ਉਹਨਾਂ ਅੰਗਰੇਜ਼ਾਂ ਨੂੰ ਇੱਕ ਦਿਨ ਫੈਸਲਾ ਕਰਨਾ ਪੈ ਗਿਆ ਵੀ ਪਰਦੇ ਪਿੱਛੇ ਹੋ ਜਾਓ, ਜਿਹਨੂੰ ਸਾਡੇ ਹਾਕਮ ਕਹਿੰਦੇ ਆ ਵੀ ਸੰਨ 47 ਚ ਆਜ਼ਾਦੀ ਆ ਗਈ। ਉਸ ਤੋਂ ਬਾਅਦ ਆ ਜਾਓ ਗਾਹਾਂ, ਇੱਥੇ ਖਾੜਕੂਵਾਦ ਲਹਿਰ ਪੈਦਾ ਹੋ ਗਈ। ਖਾੜਕੂਵਾਦ ਲਹਿਰ ਪੈਦਾ ਕਿਹਨੇ ਕੀਤੀ? ਸਾਡੀ ਨੌਜਵਾਨੀ ਦਾ ਘਾਣ ਕਰਤਾ। ਪੰਜਾਬ ਸਰਕਾਰ ਦੇ ਆਪਦੇ ਅੰਕੜੇ ਆ ਵੀ 35,000 ਨੌਜਵਾਨ ਖਾੜਕੂਵਾਦ ਦੀ ਭੇਟ ਚੜ੍ਹ ਗਿਆ। ਅਸੀਂ ਸਮਝਦੇ ਹਾਂ ਵੀ ਉਹ 35,000 ਨੌਜਵਾਨ ਕਿਹਦਾ ਮਰਿਆ? ਸਾਡੇ ਕਿਰਤੀਆਂ ਦੇ ਜਾਏ ਮਰਿਆ, ਚਾਹੇ ਉਹ ਪੁਲਿਸ ਵਰਦੀ 'ਚ ਮਰ ਗਿਆ, ਚਾਹੇ ਉਹ ਖਾੜਕੂ ਬਾਣੇ 'ਚ ਮਰ ਗਿਆ, ਮਰੇ ਸਾਡੇ ਕਿਰਤੀਆਂ ਦੇ ਜਾਏ। ਇਹਨਾਂ ਹਾਕਮਾਂ ਦੀ ਉਹ ਖੇਡ ਸੀ, ਸਾਡੀ ਨੌਜਵਾਨੀ ਦਾ ਘਾਣ ਕੀਤਾ। ਉਦੋਂ ਬਾਅਦ ਗੈਂਗਵਾਰ ਚੱਲਿਆ ਤੁਰਿਆ ਰਿਹਾ। ਹੁਣ ਇਹਨਾਂ ਨੇ ਨਵਾਂ ਨਾਂ ਧਰ ਲਿਆ, ਹੁਣ ਐਨਕਾਊਂਟਰ ਕਹਿਤਾ, ਪਹਿਲਾਂ ਪੁਲਿਸ ਮੁਕਾਬਲੇ ਕਹਿੰਦੇ ਸੀ।
ਅਕਸਰ ਤਾਂ ਕੀ ਹੈ ਵੀ ਨੌਜਵਾਨੀ ਦਾ ਘਾਣ ਕਰਨਾ, ਨੌਜਵਾਨੀ ਨੂੰ ਮਾਰਨਾ ਹੈ। ਜੇ ਹੁਣ ਵੀ ਕਹਿਣਾ ਹੋਵੇ, ਨਸ਼ੇ ਵਾਲੀ ਗੱਲ ਹੈ, ਅਸੀਂ ਆਪਦੀ ਮੰਗ ਪੱਤਰ ਦੇ ਵਿੱਚ ਨਸ਼ੇ ਨਾਲ ਸੰਬੰਧਿਤ ਮੰਗਾਂ ਵੀ ਇਹਦੇ ਵਿੱਚ ਪਾਈਆਂ ਹੋਈਆਂ ਵੀ ਨਸ਼ਾ ਮੁਕਤ ਕਰੋ ਪੰਜਾਬ ਨੂੰ। ਤੇ ਪੰਜਾਬ ਸਰਕਾਰ ਨੇ ਆਉਂਦਿਆਂ ਸਾਰ ਕਿਹਾ ਸੀ ਵੀ ਨਸ਼ਾ ਮੁਕਤ ਕਰਾਂਗੇ। ਗੈਂਗਵਾਰ ਨਿਕਲਦਾ ਕਿਹਦੇ ਚੋਂ ਹੈ? ਗੈਂਗਵਾਰ ਨੂੰ ਪੈਦਾ ਕੌਣ ਕਰਦਾ ਹੈ? ਗੈਂਗਵਾਰ ਪੈਦਾ ਹੋਣ ਦਾ ਕਾਰਨ ਹੈਗਾ ਬੇਰੁਜ਼ਗਾਰੀ, ਨਸ਼ਿਆਂ ਦੀ ਦਲਦਲ ਦੇ ਵਿੱਚ ਡੁੱਬਣਾ ਬੇਰੁਜ਼ਗਾਰੀ ਦਾ ਕਾਰਨ। ਸਾਡੇ ਨੌਜਵਾਨ ਮੁੰਡੇ ਨਿਰਾਸ਼ ਹੋ ਕੇ ਕੁਝ ਨਸ਼ਿਆਂ ਦੇ ਦਲਦਲ ਦੇ ਭੇਟ ਚੜ੍ਹਦੇ ਆ, ਫਿਰ ਉਹ ਲੁੱਟਾਂ ਖੋਹਾਂ ਨੂੰ ਪੈਂਦੇ ਆ। ਛੋਟੀ ਲੁੱਟ ਤੋਂ ਕਰਦੇ ਕਰਦੇ ਉਹ ਵੱਡੇ ਗੈਂਗ ਬਣ ਜਾਂਦੇ ਆ। ਉਹਨਾਂ ਨੂੰ ਪੈਦਾ ਕੌਣ ਕਰਦਾ? ਪਿਛਲੇ ਦਿਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਵਰਤਦੀਆਂ ਰਹੀਆਂ ਵੀ ਸਾਰਿਆਂ ਕੋਲੇ, ਸਾਡੇ ਕੋਲੇ ਉਹ ਗੈਂਗਸਟਰ ਹੈਗੇ ਆ। ਇਹੀ ਪੈਦਾ ਕਰਦੇ ਆ, ਮੁੜ ਕੇ ਇਹੀ ਮੁੜ ਕੇ ਸਾਡੀ ਨੌਜਵਾਨੀ ਦਾ ਘਾਣ ਕਰਦੇ ਆ, ਕਿਉਂਕਿ ਇਹ ਆਪਦੇ ਇਸ ਗੱਲ ਨਾਲ ਦੋ ਉੱਲੂ ਸਿੱਧੇ ਕਰਦੇ ਆ। ਪਹਿਲਾਂ ਤਾਂ ਉਹ ਉਹਨਾਂ ਨੂੰ ਪੈਦਾ ਕਰਦੇ ਆ, ਮੁੜ ਕੇ ਉਹਨਾਂ ਨੂੰ ਮਾਰ ਦਿੰਦੇ ਆ, ਮੁੜ ਕੇ ਆਪਦਾ ਇਹ ਪ੍ਰਭਾਵ ਦਿੰਦੇ ਆ ਵੀ ਸਟੇਟ ਨਾਲ ਭਾਈ ਜਿਹੜਾ ਮੱਥਾ ਲਾਊਗਾ ਉਹਦਾ ਆਈਂ ਹੁੰਦਾ, ਸਟੇਟ ਦੇ ਹੱਥ ਬਹੁਤ ਲੰਮੇ ਹੁੰਦੇ ਆ, ਜਿਹੜੀ ਲੋਕਾਂ ਤੇ ਇੱਕ ਦਹਿਸ਼ਤ ਪਾ ਕੇ। ਅਸਲ ਜੇ ਜੜ ਬੁੱਝਣੀ ਹੈ, ਗੈਂਗਵਾਰ ਪੈਦਾ ਕਿਉਂ ਹੁੰਦਾ? ਕੋਈ ਬੇਰੁਜ਼ਗਾਰੀ ਦਾ ਹੱਲ ਕਰਨ, ਨਸ਼ਿਆਂ ਦਾ ਹੱਲ ਕਰਨ। ਹੁਣ ਨਸ਼ਿਆਂ ਦਾ ਇਹ ਕਹਿ ਦਿੰਦੇ ਆ, ਪਿਛਲੇ ਦਿਨੀ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਉਦੋਂ ਵੀ ਸਾਡੇ ਖਾਸ ਕਰਕੇ ਇਹ ਵਿਸ਼ਾ ਆਪਣੀ ਜਥੇਬੰਦੀ ਕੋਲੇ ਸੀ, ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਮਸਲਾ ਉਠਾਇਆ ਵੀ ਤੁਸੀਂ ਥੱਲੇ ਕੋਈ 200 ਫੜ ਲਿਆ, 300 ਫੜ ਲਿਆ, ਕੋਈ ਨਸ਼ਾ ਖਾਣ ਵਾਲਾ ਫੜ ਲੈਂਦੇ, ਉਹਨੂੰ ਕਹਿ ਦਿੰਦੇ ਵੀ ਅਸੀਂ ਨਸ਼ੇ ਐਂ ਤਾਂ ਨਸ਼ਿਆਂ ਤੇ ਕਾਬੂ ਨਹੀਂ ਪੈਣਾ। ਵੱਡੇ ਮਗਰਮੱਛਾਂ ਨੂੰ ਕਦੋਂ ਹੱਥ ਪਾਉਂਗੇ ਤੁਸੀਂ, ਜਿਹੜੇ ਤੁਹਾਡੀ ਹਿੱਟ ਲਿਸਟ ਤੇ ਆਏ ਹੋਏ ਆ? ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਨਾਂ ਆਏ ਹੋਏ ਆ, ਤੁਹਾਡੇ ਆਪਦੇ ਵਿਰੋਧੀਆਂ ਨੇ ਨਾਂ ਲਏ ਹੋਏ ਆ। ਮਜੀਠੀਏ ਦਾ ਨਾਂ ਉਦੋਂ ਚਿੱਟੇ ਵੇਲੇ ਆਉਂਦਾ ਰਿਹਾ, ਭੋਲਾ ਜਗਦੀਸ਼ ਭੋਲਾ ਜਿਹੜਾ ਉਹਨੇ ਕਿੰਨੇ ਕੀਤੇ ਹੋਏ ਆ, ਜੇਲ੍ਹਾਂ ਦਾ ਡੀਜੀਪੀ ਸ਼ਸ਼ੀਕਾਂਤ ਹੈ, ਉਹਨੇ ਕਿੰਨੀਆਂ ਮਤਲਬ ਵਿਆਖਿਆਵਾਂ ਕੀਤੀਆਂ ਹੋਈਆਂ। ਉਦੋਂ ਬਾਅਦ ਕੁਛ ਨਾ ਕੁਛ ਉਧਰ ਨੂੰ ਕੋਈ ਤੁਰਿਆ। ਸੋ ਇਸ ਕਰਕੇ ਗੈਂਗਵਾਰ ਖਤਮ ਕਰਨ ਵਾਸਤੇ ਤਾਂ ਜੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ, ਨਸ਼ਿਆਂ ਦਾ ਖਾਤਮਾ ਹੋਊਗਾ ਉਹਨਾਂ ਨੂੰ ਤਾਂ ਹੀ। ਇਹਦੇ ਵਿੱਚੋਂ ਤੀਜੀ ਗੱਲ ਆ, ਬਾਹਰ ਨੂੰ ਜਾਣ ਵਾਲਾ ਨੌਜਵਾਨਾਂ ਦਾ ਨਿਕਲਦਾ, ਪੰਜਾਬ ਤਾਂ ਖਾਲੀ ਹੋ ਰਿਹਾ, ਕਿਉਂਕਿ ਕੁਝ ਨਸ਼ਿਆਂ ਦੀ ਭੇਟ ਚੜ੍ਹ ਰਹੇ ਆ, ਕੁਝ ਗੈਂਗਵਾਰ ਬਣ ਗਏ, ਉਧਰ ਦੀ ਮਰ ਰਹੇ ਆ, ਤੇ ਕੁਝ ਰਹਿੰਦੇ ਖੂੰਹਦੇ ਆ ਜਿਹੜੇ ਜਹਾਜ਼ ਚੜ੍ਹ ਜਾਂਦੇ ਆ।
ਲੋਕ ਵੱਡੇ ਪੱਧਰ ਤੇ ਇਹ ਵੀ ਕਹਿ ਰਹੇ ਆ, ਗੈਂਗ ਛੋਟੇ ਛੋਟੀਆਂ ਗੈਂਗਾਂ ਨਾਲ ਸੰਬੰਧਿਤ ਦੱਸ ਦਿੱਤਾ ਜਾਂਦਾ ਤੇ ਇਨਕਾਊਂਟਰ ਕਰ ਦਿੱਤਾ ਜਾਂਦਾ, ਤੇ ਜਿਹੜੇ ਵੱਡੇ ਗੈਂਗਵਾਰ ਨੇ, ਜਿਹੜੇ ਗੈਂਗ ਮਿਨਿਸਟਰ ਨੇ, ਜਿਨ੍ਹਾਂ ਦੇ ਨਾਮ ਤੋਂ ਗੈਂਗਾਂ ਚੱਲਦੀਆਂ ਨੇ, ਉਹਨਾਂ ਦੇ ਆਸੇ-ਪਾਸੇ ਸਿਕਿਉਰਿਟੀ ਲੱਗੀ ਹੋਈ ਹੈ, ਆਸੇ-ਪਾਸੇ ਸਿਕਿਉਰਿਟੀ ਲੱਗੀ ਹੋਈ ਹੈ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਜਿਹੜੇ ਗਰਾਊਂਡ ਲੈਵਲ ਤੇ ਚੱਲਦੇ ਨੇ, ਤੇ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਸ ਗੈਂਗ ਨਾਲ ਉਸ ਦਾ ਸੰਬੰਧ ਹੈ ਤੇ ਇਸ ਗੈਂਗ ਨਾਲ ਉਸ ਦਾ ਸੰਬੰਧ ਹੈ।
ਅਸਲ ਗੱਲ ਇਹ ਹੁੰਦੀ ਹੈ ਕੁਲਦੀਪ, ਇਹਦੇ ਵਿੱਚ ਜਦੋਂ ਵੀ ਕੋਈ ਇਨਕਾਊਂਟਰ ਹੁੰਦਾ ਹੈ, ਉਹਦੇ ਪਿੱਛੇ ਕਾਰਨ ਇਹ ਹੁੰਦਾ ਵੀ ਹੁਣ ਇਹ ਬੰਦਾ ਜਿਹੜਾ ਗੈਂਗ ਫੜਿਆ ਗਿਆ ਜਾਂ ਜੇ ਫੜਿਆ ਗਿਆ, ਇਹਦੇ ਨਾਲ ਬਹੁਤ ਕੁਝ ਨੰਗਾ ਹੋਊਗਾ।
ਉਹ ਇਹਨਾਂ ਦਾ ਪਰਦਾ ਨਾ ਨੰਗਾ ਹੋਵੇ, ਸਗੋਂ ਉਹਨੂੰ ਖਤਮ ਕਰ ਦਿੰਦੇ ਇਹ। ਇਹ ਕਾਰਨ ਹੈ। ਪਿੱਛੇ ਚਲਾਉਂਦਾ ਕੌਣ ਹੈ, ਇਹ ਸਭ ਨੂੰ ਪਤਾ ਹੈ, ਲੋਕ ਇਸ ਗੱਲ ਨੂੰ ਬੁੱਝ ਰਹੇ ਆ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਾਂਗੇ ਜੇ ਗੈਂਗਵਾਰ ਇਹ ਮਤਲਬ ਖਤਮ ਕਰਨੀ ਹੈ, ਬੇਰੁਜ਼ਗਾਰੀ ਦਾ ਹੱਲ ਕਰਨਾ ਪਊਗਾ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਹੋਵੇ, ਸਨਮਾਨਯੋਗ ਰੁਜ਼ਗਾਰ ਹੋਵੇ, ਉਹ ਨਾ ਫਿਰ ਨਸ਼ਿਆਂ 'ਚ ਡੁੱਬਣਗੇ, ਨਾ ਕੋਈ ਗੈਂਗ ਬਣੂਗਾ। ਕਿਹਦਾ ਜੀ ਕਰਦਾ ਹੈ, ਕਿਹੜੀ ਮਾਂ ਦਾ ਪੁੱਤ ਕਹਿੰਦਾ ਹੈ ਵੀ ਮੈਂ ਮਤਲਬ ਗੋਲੀ ਦੀ ਭੇਟ ਚੜਾਂ? ਮਜਬੂਰੀ ਬਸ ਨੌਜਵਾਨੀ 'ਚ ਪਤਾ ਨਹੀਂ ਲੱਗਦਾ, ਛੋਟੀਆਂ ਛੋਟੀਆਂ ਲੁੱਟਾਂ ਤੋਂ ਆਪਦੀ ਗੱਲ ਸ਼ੁਰੂ ਕਰਦਾ। ਹੁਣ ਨਸ਼ਿਆਂ ਵਾਲੀ ਗੱਲ ਹੈ, ਸਾਡੇ ਕਹਿੰਦੇ ਆ ਘਰ ਦੇ ਭਾਂਡੇ ਵੇਚ ਦਿੰਦੇ ਆ, ਘਰ ਦੀਆਂ ਚੁਗਾਠਾਂ ਪੱਟ ਦਿੰਦੇ ਆ, ਮਾਂ ਦਾ ਕਤਲ ਕਰ ਦਿੰਦੇ ਆ, ਪਿਓ ਦਾ ਕਤਲ ਕਰ ਦਿੰਦੇ ਆ। ਸਾਡੇ ਤਾਂ ਸਗੋਂ ਖੂਨ ਚਿੱਟਾ ਹੋ ਗਿਆ ਇਹ। ਉਹ ਕਿੱਧਰ ਗਏ ਰਿਸ਼ਤੇ? ਕਿੱਥੇ ਮਾਂ ਪੁੱਤ ਦਾ ਰਿਸ਼ਤਾ, ਕਿੱਥੇ ਮਾਂ ਘਣਛਾਵਾਂ ਬੂਟਾ, ਮਨਮੋਹਨ ਸਿੰਘ ਨੇ ਤਾਂ ਲਿਖਿਆ ਹੋਇਆ। ਤੇ ਇੱਥੇ ਸਾਡੇ ਨਸ਼ਿਆਂ 'ਚ ਇੰਨੇ ਗਲਤਾਨ ਹੋ ਕੇ ਮਾਂ ਦਾ ਗਲ ਘੁੱਟ ਦਿੰਦੇ ਆ, ਮਾਂ ਦੀਆਂ ਵਾਲੀਆਂ ਪੱਟ ਕੇ ਲੈ ਜਾਂਦੇ ਆ। ਵੀ ਇਹ ਅਸਲ ਵਿੱਚ ਪੈਦਾ ਕਿੱਥੋਂ ਹੁੰਦਾ? ਜੇ ਤਾਂ ਇਹਦੀ ਜੜ ਨੂੰ ਫੜਨਗੇ ਫਿਰ ਤਾਂ ਹੋ ਜਾਊਗਾ, ਨਹੀਂ ਆਹ ਇਨਕਾਊਂਟਰ ਕਰਕੇ ਮੁਕਾਬਲੇ ਬਣਾ ਕੇ ਇਹਦੇ ਨਾਲ ਤਾਂ ਜਵਾਨੀ ਦਾ ਘਾਣ ਕਰਦੇ ਆ ਇਹ, ਇਹਦੇ ਨਾਲ ਹੱਲ ਨਹੀਂ ਕੋਈ।
ਪੰਜਾਬ ਸਰਕਾਰ ਲਈ ਇਨਕਾਊਂਟਰ ਕਰਨਾ ਠੀਕ ਮੰਨਦੇ ਹੋ ਤੁਸੀਂ, ਜੋ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਤੇ ਪੰਜਾਬ ਦੇ ਵਿੱਚ ਜਿਹੜੇ ਇਨਕਾਊਂਟਰ ਹੋਏ ਆ ਉਸ ਨਾਲ ਗੈਂਗਵਾਰ ਖਤਮ ਹੋ ਸਕਦਾ?
ਨਹੀਂ, ਬਿਲਕੁਲ ਨਹੀਂ ਖਤਮ ਹੁੰਦਾ। ਇਹਦੇ ਨਾਲ ਹੋਰ ਵਧੂਗੀ, ਇਹਦੇ ਨਾਲ ਹੋਰ ਗੁੱਸਾ ਵਧੂਗਾ, ਹੋਰ ਨੌਜਵਾਨਾਂ 'ਚ ਬੇਚੈਨੀ ਵਧੂਗੀ, ਡਰ ਦੇ ਮਾਰੇ ਬਹੁਤ ਸਾਰੇ ਹੋਰ ਗੈਂਗ ਬਣਨਗੇ ਇਹਦੇ ਨਾਲ। ਸਗੋਂ ਉਹਨਾਂ ਨੂੰ ਪ੍ਰੇਰ ਕੇ ਉਹਨਾਂ ਦਾ ਸਹੀ ਇਲਾਜ ਹੈ। ਜਿਵੇਂ ਮੈਂ ਤੁਹਾਨੂੰ ਕਹਿਣਾ ਵੀ ਸਾਡੇ ਨਸ਼ਿਆਂ ਦੇ ਸੰਬੰਧ ਦੇ ਵਿੱਚ ਅਸੀਂ ਕੁਝ ਮੰਗਾਂ ਕੱਢੀਆਂ ਹੋਈਆਂ, ਜਿਵੇਂ ਨਸ਼ਿਆਂ ਦੇ ਥੋਕ ਉਤਪਾਦਕ ਸਨਅਤਕਾਰਾਂ, ਸਮਗਲਰਾਂ ਤੇ ਉੱਚ ਸਿਆਸਤਦਾਨਾਂ ਅਤੇ ਅਫਸਰਸ਼ਾਹੀ ਦੀ ਜੁੰਡਲੀ ਨੂੰ ਖਤਮ ਕਰਨ ਲਈ ਦ੍ਰਿੜ ਸਿਆਸੀ ਇਰਾਦੇ ਨਾਲ ਹੱਥ ਪਾਇਆ ਜਾਵੇ। ਇਹਦਾ ਇਰਾਦਾ ਚਾਹੀਦਾ, ਉੱਥੋਂ ਜੜ ਕੱਢ ਲੈਣਾ, ਹੋ ਜਾਊਗਾ ਖਤਮ। ਇਹਦਾ ਅਗਲਾ ਭਾਗ ਹੀ ਆ ਨਸ਼ਿਆਂ ਤੋਂ ਪੀੜਤ ਹਿੱਸਿਆਂ ਦਾ ਇਲਾਜ ਕਰਨ, ਰਾਹਤ ਪਹੁੰਚਾਉਣ ਅਤੇ ਉਹਨਾਂ ਨੂੰ ਉਤਸ਼ਾਹੀ ਜੀਵਨ 'ਚ ਮੁੜ ਬਹਾਲ ਕਰਨ ਲਈ ਲੋੜੀਂਦਾ ਢਾਂਚਾ ਉਸਾਰਿਆ ਜਾਵੇ, ਯੋਗ ਅਮਲਾ ਫੈਲਾ ਤਾਇਨਾਤ ਕੀਤਾ ਜਾਵੇ, ਇਸ ਕਾਰਜ ਨੂੰ ਬਰਾਬਰਤਾ ਦਿੱਤੀ ਜਾਵੇ। ਹੁਣ ਜਿਹੜਿਆਂ ਨੂੰ ਇਹ ਫੜ ਫੜ ਜਾਂ ਜਿਨ੍ਹਾਂ ਦੇ ਮੁਕਾਬਲੇ ਹੁੰਦੇ ਆ, ਉਹ ਤਾਂ ਪੀੜਤ ਨੇ, ਉਹ ਲੋੜ ਤਾਂ ਉਹਨਾਂ ਦੀ ਇਲਾਜ ਕਰਨ ਦੀ ਹੈ। ਉਹਨਾਂ ਦਾ ਮਨੋਬਲ ਉੱਚਾ ਚੱਕ ਕੇ ਉਹਨਾਂ ਦਾ ਉਹ ਜਿਹੜਾ ਡਿੱਗਿਆ ਹੋਇਆ ਮਨੋਬਲ ਆ ਉਹਨੂੰ ਬਹਾਲ ਕਰਨ ਦੀ ਲੋੜ ਹੈ। ਉਹਨਾਂ ਨੂੰ ਕਲਾਵੇ 'ਚ ਲੈ ਕੇ ਉਹਨਾਂ ਨੂੰ ਉੱਧਰੋਂ ਉਸ ਰਾਹ ਤੋਂ ਮੋੜਨ ਦੀ ਗੱਲ ਹੈ। ਉਹੀ ਨੌਜਵਾਨੀ ਜੇ ਸਹੀ ਰਾਹ 'ਤੇ ਮੁੜਿਆ ਆਵੇ ਫਿਰ ਉਹ ਕਿਵੇਂ ਤਰੱਕੀ ਕਰੂਗੀ, ਤਰੱਕੀ ਦੀਆਂ ਬੁਲੰਦੀਆਂ 'ਤੇ ਜਾਊਗਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਦੇਸ਼ ਦਾ ਭਵਿੱਖ ਹੁੰਦੇ ਆ ਸਾਡੇ ਨੌਜਵਾਨ ਤਾਂ, ਤੇ ਅਸੀਂ ਨੌਜਵਾਨਾਂ ਨੂੰ ਜੇ ਐਨਕਾਊਂਟਰ ਕਰਕੇ ਮਾਰਨਾ ਹੈ, ਇਹ ਗੱਲ ਕਿਵੇਂ ਸਹੀ ਹੋਊਗਾ? ਅਸੀਂ ਜਿਵੇਂ ਸਾਡੀ ਪੰਜਾਬੀ ਦੀ ਕਹਾਵਤ ਆ ਵੀ ਕਹਿੰਦੇ ਹੁੰਦੇ ਆ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਫੜੋ ਪਹਿਲਾਂ। ਬਿਮਾਰੀ ਨੂੰ, ਰੋਗ ਨੂੰ ਨਾ ਮਾਰੋ, ਰੋਗੀ ਨੂੰ ਨਾ ਮਾਰੋ, ਰੋਗ ਨੂੰ ਮਾਰੋ, ਰੋਗ ਫੜੋ, ਰੋਗ ਦਾ ਇਲਾਜ ਕਰੋ। ਇਹ ਨਾ ਕਰੇ ਵੀ ਮਤਲਬ ਮਰੀਜ਼ ਨੂੰ ਮਾਰ ਦਿਓ, ਇਹ ਤਾਂ ਮਰੀਜ਼ ਨੂੰ ਮਾਰਨ ਲੱਗੇ ਹੋਏ, ਰੋਗ ਦਾ ਇਲਾਜ ਕਿਵੇਂ ਹੋਊਗਾ? ਰੋਗ ਦਾ ਇਲਾਜ ਇਹ ਹੈਗਾ, ਉਹਨਾਂ ਨੌਜਵਾਨਾਂ ਨੂੰ ਕਲਾਵੇ 'ਚ ਲੈ ਕੇ ਮੁੱਖ ਧਾਰਾ 'ਚ ਲਿਆਉਣ ਦਾ ਮਾਮਲਾ ਹੈਗਾ, ਉਹਨਾਂ ਨੂੰ ਸੇਧ ਦੇਣ ਦਾ ਮਾਮਲਾ ਹੈਗਾ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਦਾ ਮਾਮਲਾ ਹੈਗਾ, ਉਹਨਾਂ ਨੂੰ ਜਿਹੜਾ ਅਸੀਂ ਲਿਖਿਆ ਇਹਦੇ ਵਿੱਚ ਵੀ ਜੀਵਨ ਵਧੀਆ ਜਿਉਣ ਦਾ ਉਹਨਾਂ ਦਾ ਹੱਕ ਬਹਾਲ ਕੀਤਾ ਜਾਵੇ। ਇਹਦੇ ਨਾਲ ਰੁਕੂਗਾ ਆ? ਇਹਦੇ ਨਾਲ ਕਦੇ ਨਹੀਂ ਰੁਕਦਾ। ਇਹ ਪਹਿਲੀਆਂ ਸਰਕਾਰਾਂ ਮੈਂ ਉਦਾਹਰਨਾਂ ਦੇ ਚੁੱਕਿਆ, ਇਹ ਰੂਪ ਬਦਲ ਜਾਂਦੇ ਆ। ਪਹਿਲਾਂ ਕਿਸੇ ਵੇਲੇ ਅਸੀਂ ਐਂ ਸੁਣਿਆ ਸੀ, ਉਦੋਂ ਪਹਿਲਾਂ ਜਿਹੜਾ ਜੱਲਿਆਂ ਵਾਲੇ ਬਾਗ ਦਾ ਮੈਂ ਸੁਣਾ ਕੇ ਹਟਿਆ, ਉਦੋਂ ਕੁਝ ਹੋਰ ਕਹਿੰਦੇ ਸੀਗੇ। ਉਦੋਂ ਬਾਅਦ ਇੱਕ ਵਾਰੀ ਐਂ ਵੀ ਸੁਣਿਆ ਵੀ ਇੱਕ ਵਾਰੀ ਨਕਸਲਬਾੜੀ ਲਹਿਰ ਤੇ ਵੀ ਵਾਰ ਕਰਕੇ ਉਹ ਨਕਸਲਬਾੜੀ ਕਹਿ ਕੇ ਨੌਜਵਾਨ ਬਥੇਰੇ ਮਾਰੇ, ਪੁਲਿਸ ਮੁਕਾਬਲੇ ਉਦੋਂ ਵੀ ਹੋਏ, ਐਨਕਾਊਂਟਰ ਹੋਏ। ਉਦੋਂ ਬਾਅਦ ਖਾੜਕੂਵਾਦ ਵੇਲੇ ਖਾੜਕੂ ਕਹਿਤਾ, ਹੁਣ ਇਹ ਗੈਂਗਵਾਰ ਉਹਨਾਂ ਨੂੰ ਕਹਿਣ ਲੱਗੇ, ਗੈਂਗਸਟਰ ਕਹਿਣ ਲੱਗੇ, ਨਾਂ ਬਦਲ ਲੈਂਦੇ, ਆਉਂਦੇ ਦਿਨਾਂ 'ਚ ਹੋਰ ਧਰ ਦੇਣਗੇ। ਹੁੰਦਾ ਤਾਂ ਜਵਾਨੀ ਦਾ ਕਹਾਣੀ ਹੈ ਨਾ, ਤੇ ਪੈਦਾ ਉਹ ਉਹਦੇ ਉੱਚ ਹੁੰਦੀ ਉਹਦੀ। ਸਾਰੀਆਂ ਇਹਨਾਂ ਲਹਿਰਾਂ ਦੀ ਜਦੋਂ ਵੀ ਨੌਜਵਾਨੀ ਭੜਕਾਹਟ 'ਚ ਇੱਧਰ ਰਸਤੇ ਪਈ ਹੈ ਇਸ ਰਾਹ 'ਚ, ਉਹਦਾ ਕਾਰਨ ਤਾਂ ਕੋਈ ਥੱਲੇ ਹੈ ਨਾ, ਉਹਦੀ ਬੇਰੁਜ਼ਗਾਰੀ ਦਾ ਕਾਰਨ ਆ, ਉਹਦੀ ਮਤਲਬ ਉਹਦੀ ਬੇਚੈਨੀ ਦਾ ਕਾਰਨ ਇਹ ਬਣਦਾ। ਉਹ ਬੇਚੈਨੀ ਦਾ ਕਾਰਨ ਹੱਲ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ। ਇਹ ਗੋਲੀ ਦਾ ਆਰਡਰ ਦੇ ਕੇ ਜਾਂ ਐਨਕਾਊਂਟਰ ਕਰਕੇ ਜਾਂ ਇਹਨਾਂ ਦਾ ਐਂ ਸ਼ਿਕਾਰ ਪਿੱਛਾ ਕਰਕੇ ਇਹਦੇ ਨਾਲ ਨਹੀਂ ਅਮਨ ਸ਼ਾਂਤੀ ਨਹੀਂ ਹੋਣੀ। ਅਮਨ ਸ਼ਾਂਤੀ ਹੋਣੀ ਹੈ ਉਹਨਾਂ ਨੂੰ ਜਿਹੜੇ ਭੁੱਲੇ ਭਟਕੇ ਸਾਡੇ ਨੌਜਵਾਨਾਂ ਨੂੰ ਕਲਾਵੇ 'ਚ ਲੈ ਕੇ ਉਹਨਾਂ ਦਾ ਇਲਾਜ ਕਰਨ ਤੇ।